ਨਹਿਰੂ ਖਾਲ ਲੱਗ ਗਏ, ਪਾਈਪਾਂ ਪਾਤੀਆਂ, ਖੇਤਾਂ ਤੱਕ ਪਾਣੀ ਪਹੁੰਚਦਾ ਕਰ ਦਿੱਤਾ। ਅਸੀਂ ਪਾਣੀ ਦੀ ਜਿਹੜੀ ਸੁਚੱਜੇ ਢੰਗ ਨਾਲ ਵਰਤੋਂ ਕਰਨੀ ਸਟਾਰਟ ਕਰ ਦਿੱਤੀ ਹੈ, ਤਾਂ ਕਰਕੇ ਹੁਣ ਦੂਜੀਆਂ ਸਟੇਟਾਂ ਨੂੰ ਪਾਣੀ ਘੱਟ ਜਾਣਾ ਸਟਾਰਟ ਹੋ ਗਿਆ, ਤਾਂ ਕਰਕੇ ਉਹ ਰੌਲਾ ਪਾ
ਉਹਨੂੰ ਵਾਧੂ ਪਾਣੀ ਇਹ 3 ਸਾਲ ਦਿੰਦੇ ਆਏ ਨੇ, ਹੁਣ ਇਹਨਾਂ ਨੇ ਨਹੀਂ ਦਿੱਤਾ। ਇਹ ਇਸ ਕਰਕੇ ਨਹੀਂ ਵੀ ਇਹਨਾਂ ਨੇ ਖਾਲੇ ਬਣਾ ਲਏ। ਉਹ ਕਹਿੰਦੇ ਠੀਕ ਹੈ, ਪਾਣੀ ਤਾਂ ਤੁਹਾਡਾ, ਪਰ ਉਹਨਾਂ ਨੂੰ ਪਾਣੀ ਦੀ ਲੋੜ ਹੈ, ਅਸੀਂ ਉਹਨੂੰ ਉਧਾਰਾ ਦੇ ਰਹੇ। ਭਗਵੰਤ ਮਾਨ ਇਹ ਦੱਸੇ ਵੀ BBMB ਨੇ ਪੰਜਾਬ ਨੂੰ ਜਿੰਨਾ ਪਾਣੀ ਚਾਹੀਦਾ ਸੀ, ਉਹ ਪਾਣੀ ਛੱਡਣ ਤੋਂ ਨਾ ਕਰ ਦਿੱਤੀ। ਇੰਨਾ ਬਹਾਦਰ ਹੈ, ਉੱਥੇ ਬਿਆਨ ਇਹ ਦੇਵੇ ਹਾਈ ਕੋਰਟ 'ਚ ਵੀ ਸਾਡਾ ਪਾਣੀ ਧੱਕੇ ਨਾਲ ਖੋਹ ਕੇ ਹਰਿਆਣਾ ਨੂੰ ਦੇ ਰਿਹਾ ਸੀ BBMB।
ਜੀ।
BBMB ਨੂੰ ਪ੍ਰਬੰਧ ਕਰਨ ਦਾ ਹੱਕ ਹੈ, ਪਾਣੀ ਖੋਹ ਕੇ ਦੇਣ ਦਾ ਹੱਕ ਨਹੀਂ। ਅਸੀਂ ਉੱਥੇ ਪੁਲਿਸ ਲਾਈ ਹੈ, ਅਸੀਂ ਲਾਵਾਂਗੇ।
ਜੀ।
ਫਿਰ ਕਹੇ ਨਾ ਹਿੰਮਤ ਨਾਲ।
ਭਗਵੰਤ ਮਾਨ ਨੇ ਵਿਸ਼ੇਸ਼ ਇਜਲਾਸ ਦੇ ਵਿੱਚ ਕਿਹਾ ਵੀ ਅਸੀਂ ਤਾਂ ਜਿਹੜਾ ਆਪਣਾ ਪਾਣੀ ਹੈ 60% ਹਿੱਸਾ ਉਹੀ ਵਰਤ ਰਹੇ ਹਾਂ। ਹੁਣ ਹਰੇਕ ਖੇਤ ਨੂੰ ਨਾਲੇ ਲਾਤੇ, ਹਰੇਕ ਨਹਿਰੂ ਖਾਲ ਲੱਗ ਗਏ, ਪਾਈਪਾਂ ਪਾਤੀਆਂ, ਖੇਤਾਂ ਤੱਕ ਪਾਣੀ ਪਹੁੰਚਦਾ ਕਰ ਦਿੱਤਾ। ਅਸੀਂ ਪਾਣੀ ਦੀ ਜਿਹੜੀ ਸੁਚੱਜੇ ਢੰਗ ਨਾਲ ਵਰਤੋਂ ਕਰਨੀ ਸਟਾਰਟ ਕਰ ਦਿੱਤੀ ਹੈ, ਤਾਂ ਕਰਕੇ ਹੁਣ ਦੂਜੀਆਂ ਸਟੇਟਾਂ ਨੂੰ ਪਾਣੀ ਘੱਟ ਜਾਣਾ ਸਟਾਰਟ ਹੋ ਗਿਆ, ਤਾਂ ਕਰਕੇ ਉਹ ਰੌਲਾ ਪਾ ਰਹੀਆਂ ਨੇ। ਉਹਨਾਂ ਦੇ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਇਹ ਵੀ ਉਹ ਗਲਤ ਬਿਆਨੀ ਕਰ ਰਿਹਾ ਹੈ।
ਜੀ।
ਸਵਾਲ ਇਹ ਹੈ ਵੀ ਹਰਿਆਣੇ ਨੂੰ ਇਹ ਵਰਤਣ ਨਾ ਵਰਤਣ, ਹਰਿਆਣੇ ਨੇ ਆਪਦਾ ਹਿੱਸਾ ਵਰਤ ਲਿਆ।
ਜੀ ਹਾਂ।
ਉਹਨੂੰ ਵਾਧੂ ਪਾਣੀ ਇਹ 3 ਸਾਲ ਦਿੰਦੇ ਆਏ ਨੇ, ਹੁਣ ਇਹਨਾਂ ਨੇ ਨਹੀਂ ਦਿੱਤਾ। ਇਹ ਇਸ ਕਰਕੇ ਨਹੀਂ ਵੀ ਇਹਨਾਂ ਨੇ ਖਾਲੇ ਬਣਾ ਲਏ।
ਹਾਂ ਜੀ।
ਇਹ ਇੱਕ ਕਾਰਨ ਹੋ ਸਕਦਾ ਹੈ, ਪਰ ਵੱਡਾ ਕਾਰਨ ਇਹ ਹੈ ਵੀ ਇਹਨਾਂ ਨੇ ਆਪਦੀ ਸ਼ਾਖ ਤਿਆਰ ਕਰਨੀ ਸੀ, ਖਾਲੇ ਬਣਾ ਲਏ।
ਹੂੰ। ਜੀ।
ਠੀਕ ਹੈ, ਖਾਲੇ ਨਾਲ ਪਾਣੀ ਹੈ, ਕਹਿੰਦੇ ਸਾਡੇ ਕੋਲ ਹੈ ਹੀ ਨਹੀਂ ਵਾਧੂ।
ਜੀ।
BBMB ਨੇ ਫੈਸਲਾ ਕਰਤਾ ਵੀ ਅਸੀਂ ਤਾਂ ਦਿਆਂਗੇ।
ਬਿਲਕੁਲ।
ਠੀਕ ਹੋ ਗਿਆ। ਕੇਂਦਰ ਸਰਕਾਰ ਨੇ ਫੈਸਲਾ ਕਰਤਾ ਵੀ ਦਿਓ ਪਾਣੀ, ਪਹਿਲੀ ਹਿੱਲੇ ਤਾਂ ਇਹੀ ਹੋਇਆ।
ਜੀ।
ਇਹ ਉੱਥੇ ਜਾ ਕੇ ਖੜ ਗਿਆ।
ਹੂੰ।
ਭਗਵੰਤ ਮਾਨ ਨੇ ਪਾਣੀ ਰੋਕਣਾ ਉੱਥੇ? ਭਗਵੰਤ ਮਾਨ ਦੀ ਹਿੰਮਤ ਹੈ ਰੋਕਣ ਦੀ? ਕੀ ਭਗਵੰਤ ਮਾਨ ਉੱਥੇ ਪੁਲਿਸ ਲਾ ਕੇ ਗੱਦੀ ਛੱਡਣ ਨੂੰ ਤਿਆਰ ਹੈ?
ਹੂੰ।
ਕੀ ਪੰਜਾਬ 'ਚ ਗਵਰਨਰ ਰੂਲ ਲਾਉਣ ਨੂੰ ਤਿਆਰ ਹੈ, ਪ੍ਰੈਜ਼ੀਡੈਂਟ ਰੂਲ?
ਹਾਂ ਬਿਲਕੁਲ।
ਉਹਨੂੰ ਇਹ ਪਤਾ ਨਹੀਂ ਉਹ ਡੈਮ ਜਿਹੜਾ ਹੈ ਧਾਰਾ 68 ਦੇ ਅੰਦਰ, ਇਹ ਧਾਰਾ 68 ਤੇ ਤਾਂ ਹੁਣ ਵੀ ਨਹੀਂ ਬੋਲੇ।
ਹੂੰ।
ਪੰਜਾਬ ਪੁਨਰਗਠਨ ਕਾਨੂੰਨ ਦੀ ਧਾਰਾ 68 ਚ ਡੈਮ ਉਹਨਾਂ ਦੇ ਅੰਡਰ ਹੈ, ਜਿਹਦੇ ਅੰਡਰ ਹੈ, ਜਿਹਦੇ ਵਿੱਚ ਲਿਖਿਆ ਕਿ ਪਾਣੀ ਦੀ ਵੰਡ ਤੇ ਬਿਜਲੀ ਦੀ ਵੰਡ ਉਹ ਕਰੇਗਾ।
ਬਿਲਕੁਲ। ਹੂੰ।
ਹੁਣ ਇਹ ਕਹਿੰਦਾ ਜੀ ਸਾਡਾ ਪਾਣੀ, ਹੁਣ ਮੈਂ ਸਾਡੇ ਪਾਣੀ ਦੀ ਗੱਲ ਕਹਿ ਦਿੰਦਾ।
ਕੇਂਦਰ। ਜੀ।
ਉਹ ਕਹਿੰਦੇ ਠੀਕ ਹੈ, ਪਾਣੀ ਤਾਂ ਤੁਹਾਡਾ, ਪਰ ਉਹਨਾਂ ਨੂੰ ਪਾਣੀ ਦੀ ਲੋੜ ਹੈ, ਅਸੀਂ ਉਹਨੂੰ ਉਧਾਰਾ ਦੇ ਰਹੇ ਹਾਂ, ਕਿਉਂਕਿ ਲੋੜ ਤਾਂ ਉਹਦੇ ਕੋਲ ਹੈ ਨਾ, ਮੇਰੇ ਪੈਸੇ ਬੈਂਕ 'ਚ ਪਏ ਨੇ।
ਹੂੰ।
ਉਹ ਕਹਿੰਦੇ ਕੋਈ ਨਹੀਂ, ਜਿੱਦੇ ਤੁਹਾਨੂੰ ਲੋੜ ਹੋਊ ਦੇ ਦਾਂਗੇ। ਮੈਂ ਬੈਂਕ ਨੂੰ ਇਹ ਕਿਵੇਂ ਕਹਿ ਸਕਦਾ ਤੁਸੀਂ ਮੇਰੇ ਵਾਲੇ ਪੈਸੇ ਦੂਜੇ ਨੂੰ ਨਾ ਦਿਓ?
ਹੂੰ।
ਮੈਨੂੰ ਕੋਈ ਅਧਿਕਾਰ ਨਹੀਂ, ਪੈਸੇ ਮੇਰੇ ਨੇ, ਮੇਰੀ ਕਾਪੀ 'ਚ ਦਰਜ ਨੇ। ਉਹ ਕਹਿੰਦੇ ਜਿੱਦੇ ਤੈਨੂੰ ਲੋੜ ਹੋਵੇ ਕਢਾ ਲਈ।
ਜੀ।
ਪੰਜਾਬ ਨੂੰ ਪਾਣੀ ਦੇਣ ਤੋਂ ਨਾ ਕਿੱਦੇ ਕਰੀਏ BBMB ਨੇ, ਜਿਹੜਾ ਪੰਜਾਬ ਨੇ ਪਾਣੀ ਮੰਗਿਆ ਸੀ?
ਹੂੰ।
ਇਹ ਦੱਸਣ। 20 ਮਈ ਨੂੰ ਤਾਂ ਗੱਲ ਖਤਮ ਹੀ ਹੋ ਜਾਣੀ ਹੈ, ਫਿਰ ਤਾਂ ਨਵਾਂ ਹਿੱਸਾ ਆ ਜਾਣਾ।
ਬਿਲਕੁਲ।
ਦਿਨ ਤਾਂ 16 ਸੀਗੇ।
ਜੀ।
ਭਗਵੰਤ ਮਾਨ ਇਹ ਦੱਸੇ ਵੀ BBMB ਨੇ ਪੰਜਾਬ ਨੂੰ ਜਿੰਨਾ ਪਾਣੀ ਚਾਹੀਦਾ ਸੀ, ਉਹ ਪਾਣੀ ਛੱਡਣ ਤੋਂ ਨਾ ਕਦ ਕਰੀ ਹੈ।
ਜੀ। ਹੂੰ।
ਦੂਜੀ ਗੱਲ, ਭਗਵੰਤ ਮਾਨ ਇਹ ਦੱਸੇ ਵੀ ਪਾਣੀ 'ਚ ਕੋਈ ਲੀਕ ਖਿੱਚੀ ਹੋਈ ਹੈ?
ਹੂੰ।
ਪਾਣੀ 'ਚ ਤਾਂ ਹਿੱਸਾ ਪੰਜਾਬ ਦਾ 60%।
ਜੀ।
ਠੀਕ ਹੈ, ਜਿੰਨਾ ਵਰਤਣਾ ਉਹਨੂੰ ਮਿਲੀ ਜਾਂਦਾ, ਜਾਂ ਤਾਂ ਰੋਕ ਲੱਗੀ ਹੋਵੇ।
ਬਿਲਕੁਲ।
ਜਿਹੜਾ ਪਾਣੀ ਉੱਥੇ ਪਿਆ ਹੈ ਡੈਮ 'ਚ, ਉਹ ਪਾਣੀ ਭਗਵੰਤ ਮਾਨ ਦਾ ਨਹੀਂ ਹੈ, ਉਹਦੇ 'ਚ ਇਹਦਾ ਹਿੱਸਾ ਹੈ। ਉਹ ਕਹਿੰਦੇ ਠੀਕ ਹੈ, ਤੇਰਾ ਹਿੱਸਾ ਦੇ ਦਾਂਗੇ, ਜਿੱਦਣ ਤੂੰ ਮੰਗੇਗਾ ਉਹਦੇ ਦੇ ਦਾਂਗੇ।
ਬਿਲਕੁਲ। ਹੂੰ। ਜੀ।
ਮੈਂ ਤੁਹਾਨੂੰ ਬੈਂਕ ਦੀ ਉਦਾਹਰਨ ਦਿੱਤੀ ਹੈ, ਮੈਂ ਥੋੜ੍ਹਾ ਕਹਿ ਸਕਦਾ ਮੇਰੀ ਤਨਖਾਹ ਇੱਥੇ ਪਈ ਹੈ, ਤੁਸੀਂ ਕਿਸੇ ਨੂੰ ਪੈਸੇ ਨਹੀਂ ਦੇ।
ਜੀ। ਹੂੰ।
ਉਹ ਬੈਂਕ ਦੇ ਹੱਕ 'ਚ ਨੇ, ਪੈਸੇ ਮੇਰੇ ਨੇ। ਉਹ ਕਹਿੰਦੇ ਜਿੱਦੋਂ ਤੂੰ ਕਢਾਉਣਾ ਤੈਨੂੰ ਦੇ ਦਾਂਗੇ।
ਬਿਲਕੁਲ। ਹੂੰ।
ਬਲਕਿ ਉਹਨਾਂ ਨੇ ਰੂਲ ਬਣਾਏ ਨੇ ਵੀ ਜੇ ਤੁਸੀਂ ਇਦੋਂ ਵੱਧ ਪੈਸਾ ਕਢਾਉਣਾ ਹੋਵੇ ਸਾਨੂੰ ਲਿਖ ਕੇ ਪਹਿਲਾਂ ਦਿਓਗੇ।
ਜੀ। ਹਾਂ, ਬਿਲਕੁਲ।
ਸੋ ਇਸ ਕਰਕੇ ਇੰਨਾ ਸੌਖਾ ਨਹੀਂ ਹੈ।
ਜੀ।
ਦੂਜਾ, ਇਹਨੇ ਉੱਥੇ ਪੁਲਿਸ ਲਾਤੀ,
ਹੂੰ।
ਲਾਈ ਤਾਂ ਇਹ ਕਹਿ ਕੇ ਲੋਕਾਂ ਨੂੰ ਇਹ ਕਿਹਾ ਵੀ ਮੈਂ ਪਾਣੀ ਬਚਾਇਆ, ਠੀਕ ਹੈ।
ਜੀ।
ਅੱਜ ਕੋਰਟ 'ਚ ਕੇਸ ਪਿਆ ਹੋਇਆ ਹਾਈ ਕੋਰਟ 'ਚ, ਕਿਉਂਕਿ ਗੈਰ ਕਾਨੂੰਨੀ ਕੰਮ ਕਰਿਆ ਉਹਨੇ।
ਹੂੰ। ਜੀ।
ਜੇ ਇੰਨਾ ਇਹ ਹਿੰਮਤ ਹੈ, ਇੰਨਾ ਬਹਾਦਰ ਹੈ, ਉੱਥੇ ਬਿਆਨ ਇਹ ਦੇਵੇ ਹਾਈ ਕੋਰਟ 'ਚ ਵੀ ਸਾਡਾ ਪਾਣੀ ਧੱਕੇ ਨਾਲ ਖੋਹ ਕੇ ਹਰਿਆਣਾ ਨੂੰ ਦੇ ਰਿਹਾ ਸੀ ਬੀਬੀਐਮਬੀ, ਬੀਬੀਐਮ ਨੂੰ ਪ੍ਰਬੰਧ ਕਰਨ ਦਾ ਹੱਕ ਹੈ, ਪਾਣੀ ਖੋਹ ਕੇ ਦੇਣ ਦਾ ਹੱਕ ਨਹੀਂ।
ਜੀ। ਹੂੰ।
ਅਸੀਂ ਉੱਥੇ ਪੁਲਿਸ ਲਾਈ ਹੈ, ਅਸੀਂ ਲਾਵਾਂਗੇ।
ਜੀ।
ਫਿਰ ਕਹੇ ਨਾ ਹਿੰਮਤ ਨਾਲ।
ਹੂੰ।
ਉੱਥੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਉੱਥੇ ਕੀ ਕਹੂਗਾ, ਨਹੀਂ ਜੀ ਪਾਕਿਸਤਾਨ ਜਿਹੜਾ ਤੁਸੀਂ ਦੂਜਾ ਮਾਮਲਾ ਕਰਨਾ, ਪਾਕਿਸਤਾਨ ਦਾ ਹਮਲੇ ਦਾ ਡਰ ਸੀ, ਅੱਜ ਤਾਂ ਡੈਮਾਂ ਤੇ ਸਿਕਿਉਰਿਟੀ ਵਾਸਤੇ ਲਾਇਆ। ਇਹਨੂੰ ਪੁੱਛੇ ਵੀ ਤੇਰੀ ਤਾਂ ਜ਼ਿੰਮੇਵਾਰੀ ਨਹੀਂ ਸਿਕਿਉਰਿਟੀ ਕਰਨ ਦੀ, ਜਿਹਦੇ ਕਬਜ਼ੇ 'ਚ ਡੈਮ ਆ ਉਹ ਸਿਕਿਉਰਿਟੀ ਕਰੂਗਾ ਦੂਜੀ, ਤੁਸੀਂ ਧੱਕੇ ਨਾਲ ਮੇਰੇ ਘਰ ਦੀ ਸਿਕਿਉਰਿਟੀ ਕਰਨ ਆ ਜਾਓਗੇ।
ਜੀ। ਹੂੰ। ਉਹ ਬਿਲਕੁਲ। ਹਾਂ।
ਸੋ ਇਹ ਜਿਹੜਾ ਇਹੋ ਜਿਹੀਆਂ ਦੋਗਲੀਆਂ ਗੱਲਾਂ ਕੋਈ ਵੀ ਜਾਣਦਾ। ਗੱਲ ਕਰੋ ਕਾਂਗਰਸੀਆਂ ਕੋਲ ਵੀ ਕੁਝ ਨਹੀਂ ਕਹਿਣ ਨੂੰ ਸੀਗਾ, ਉਹ ਵੀ ਤਿਆਰੀ ਨਹੀਂ ਕਰਕੇ ਜਾਂਦੇ, ਉਹ ਵੀ ਤੂੰ ਤੂੰ ਮੈਂ ਮੈਂ ਹੀ ਕਰਦੇ ਨੇ।
ਹੂੰ। ਬਿਲਕੁਲ।
ਨਹੀਂ, ਭਗਵੰਤ ਮਾਨ ਕੋਲ ਤਾਂ ਕੋਈ ਜਵਾਬ ਨਹੀਂ ਸੀ।
ਜੀ। ਬਿਲਕੁਲ।
ਪਰ ਜੋ ਕੱਲ ਭਗਵੰਤ ਮਾਨ ਨੇ ਇੱਕ ਦਿਨ ਦੇ ਇਜਲਾਸ ਕਰਿਆ, ਉਹ ਪੰਜਾਬ ਦੀ ਸਿਰ ਨੀਵਾਂ ਕਰਿਆ ਉਸਨੇ।
ਹੂੰ।
ਤੇ ਅਗਲੀ ਗੱਲ ਹੁਣ ਇਹ ਹਾਈ ਕੋਰਟ 'ਚ ਵੀ ਇਹੀ ਕੁਝ ਕਰੇਗਾ। ਹਾਈ ਕੋਰਟ ਜਦ ਡਟ ਕੇ ਫਿਰ ਕਹੇ, ਜੇ ਲੋਕਾਂ ਨੂੰ ਕਹਿੰਦਾ ਮੈਂ ਪਾਣੀ ਬਚਾਇਆ ਹੈ, ਜਾਂ ਮੰਨੇ ਵੀ ਮੈਂ ਤਾਂ ਯਾਰ ਐਂ ਵਿਚਾਲਾ ਜਿਹਾ ਕਰਿਆ ਸੀ ਤੇ ਆਪਦੇ ਜੁੰਮੇ ਲਿਆ ਸੀ, ਹੁਣ ਉੱਥੇ ਤਾਂ ਮੈਨੂੰ ਕਹਿਣਾ ਪਿਆ, ਮੰਨੇ ਤਾਂ ਸੀ ਨਾ।
ਹੂੰ। ਬਿਲਕੁਲ। ਜੀ ਜੀ।
ਸੋ ਲੋਕਾਂ 'ਚ ਐਵੇਂ ਬਹਾਦਰ ਬਣਨ ਦਾ ਨਾ ਕੋਈ ਫਾਇਦਾ ਨਹੀਂ ਹੈ। ਤੇ ਉਹ ਜਿਹੜਾ ਹੈਗਾ ਉਹ ਕਹਿੰਦੇ ਵੀ ਹਲਦੀ ਦੀ ਗੱਠੀ ਲੱਭਣ ਨਾਲ ਕੋਈ ਪੰਸਾਰੀ ਨਹੀਂ ਬਣਦਾ।